ਤੁਸੀਂ ਤੇ ਬਹੁਤ ਵਿਗਿਆਨਕ ਤੌਰ ਦੇ ਉੱਤੇ ਤਾਂ ਸੋਚਦੇ ਹੀ ਹੋ, ਪੜ੍ਹੇ ਵੀ ਹੋ, ਪੜ੍ਹਾਈ ਤੁਹਾਡੀ ਕੀਤੀ ਹੈ। ਜਿਹੜਾ ਇੱਕ ਦੌਰ ਸੀ ਪੰਜਾਬ ਦੇ ਅੰਦਰ ਠੇਕੇ ਖੁੱਲੇ ਸੀ, ਲੀਗਲ ਕੀਤਾ ਗਿਆ ਸੀ ਪੋਸਤ ਦੇ ਠੇਕੇ, ਉਦੋਂ ਬੰਦ ਹੋਏ, ਉਦੋਂ ਰੀਜ਼ਨ ਕੀ ਦੱਸਿਆ ਗਿਆ ਸੀ?
ਮੈਂ ਆਉਣਾ ਇਸ ਤੇ। ਪਹਿਲੀ ਗੱਲ ਤਾਂ ਬਿੱਟੂ ਨੂੰ ਤਾਂ ਪਤਾ ਹੀ ਨਹੀਂ, ਬਿੱਟੂ ਤਾਂ ਕਹਿੰਦਾ ਗ੍ਰੀਨ ਰੈਵੋਲੂਸ਼ਨ ਨਾਲ ਹੋਇਆ।
ਹਾਂਜੀ, ਉਹ ਹਰੀ ਕ੍ਰਾਂਤੀ ਨਾਲ।
ਠੇਕੇ ਉੱਨੀ ਸੌ ਸਤਵੰਜਾ ਚ ਬੰਦ ਹੋਏ ਨੇ।
ਜੀ।
ਜਿਹਨੇ ਪੜ੍ਹਨਾ ਪੜ੍ਹ ਲੇ, ਉਹਨੂੰ ਪਤਾ ਹੀ ਨਹੀਂ ਹੈ।
ਹੂੰ।
ਉੱਨੀ ਸੌ ਸਤਵੰਜਾ ਓਪੀਅਮ ਆਰਡਰ ਪੰਜਾਬ ਸਰਕਾਰ ਨੇ ਕਰਿਆ।
ਜੀ।
ਉਦੋਂ ਪਹਿਲਾਂ ਫੀਮ ਦੇ, ਸ਼ਰਾਬ ਦੇ, ਤੰਬਾਕੂ ਦੇ ਤਿੰਨਾਂ ਦੇ ਠੇਕੇ ਹੁੰਦੇ ਸੀ।
ਜੀ।
ਫਿਰ ਇਹ ਆਰਡਰ ਦੇ ਨਾਲ ਫੀਮ ਦੇ ਠੇਕੇ ਬਿਲਕੁਲ ਬੰਦ ਕਰਤੇ, ਸ਼ਰਾਬ ਦੇ ਠੇਕੇ ਚੱਲਦੇ ਰਹੇ, ਤੰਬਾਕੂ ਖੁੱਲ੍ਹਾ ਕਰਤਾ ਵੀ ਜਿਹੜਾ ਮਰਜ਼ੀ ਵੇਚੀ ਜਾਵੇ।
ਜੀ।
ਤੇ ਮੈਂ ਇਹ ਕਹਿਣਾ ਵੀ ਜਿਹੜੇ ਸ਼ਰਾਬ ਦੇ ਠੇਕੇ, ਆਮ ਸ਼ਰਾਬ ਮਿਲਦੀ ਹੈ, ਤੁਸੀਂ ਰੋਜ਼, ਤੁਸੀਂ ਤਾਂ ਪੱਤਰਕਾਰ ਹੋ, ਪੜ੍ਹਦੇ ਨਹੀਂ ਕਿੰਨੀਆਂ ਕਿੰਨੀਆਂ ਮੌਤਾਂ ਹੁੰਦੀਆਂ ਨੇ ਸ਼ਰਾਬ ਨਾਲ।
ਜੀ। ਜੀ।
ਜ਼ਹਿਰੀਲੀ ਸ਼ਰਾਬ ਪੀਤੀ ਜਾ ਰਹੀ ਹੈ ਨਾ, ਹੋ ਰਿਹਾ ਨਾ ਰੋਜ਼, ਪੂਰੇ ਮੁਲਕ 'ਚ ਹੋ ਰਹੀਆਂ ਨੇ।
ਜ਼ਹਿਰੀਲੀ ਸ਼ਰਾਬ ਨਾਲ ਕਹਿੰਦੇ ਆ। ਜੀ। ਹਾਂਜੀ।
ਤੇ ਜੇ ਸ਼ਰਾਬ ਮਿਲਣਾ ਇੱਕ ਵੱਡਾ ਕਾਰਨ ਹੋਵੇ, ਫਿਰ ਤਾਂ ਉਹ ਮੌਤਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ।
ਇਸੇ ਤਰ੍ਹਾਂ ਮੰਦਸੌਰ ਦੀਆਂ ਖਬਰਾਂ ਪਈਆਂ ਨੇ, ਇਹ ਮੱਧ ਪ੍ਰਦੇਸ਼ ਦੀਆਂ ਪਈਆਂ ਨੇ।
ਜੀ।
ਉੱਥੇ ਭੁੱਕੀ ਦੀ ਤਸਕਰੀ ਹੋ ਰਹੀ ਹੈ ਬਹੁਤ ਜ਼ਿਆਦਾ।
ਜੀ।
ਉੱਥੇ ਤਸਕਰੀ ਕਿਉਂ ਹੋ ਰਹੀ ਹੈ? ਉੱਥੇ ਤਾਂ ਭੁੱਕੀ ਆਮ ਹੀ ਪੈਦਾ ਹੋ ਰਹੀ ਹੈ।
ਹੂੰ।
ਇਹਦਾ ਮਤਲਬ ਤਸਕਰੀ ਵੀ ਇਹ ਖੇਤੀ ਨਾਲ ਨਹੀਂ ਰੁਕਣੀ। ਪੋਸਤ ਦੀ ਪੋਸਤ ਜਿੱਥੇ ਪੋਸਤ ਦੀ ਖੇਤੀ ਹੋ ਰਹੀ ਹੈ, ਉੱਥੇ ਤਸਕਰੀ ਹੋ ਰਹੀ ਹੈ।
ਹੂੰ। ਹੂੰ।
ਆਹ ਰਿਪੋਰਟਾਂ ਨੇ ਸਾਰੀਆਂ, ਉਹਨਾਂ ਦੀ ਆਪਦੀਆਂ ਰਿਪੋਰਟਾਂ ਨੇ, ਉਹਨਾਂ ਦੀ ਪੁਲਿਸ ਦੀਆਂ ਰਿਪੋਰਟਾਂ ਨੇ।
ਜੀ। ਮਤਲਬ ਇਹ ਦਲੀਲ ਵੀ ਫਿਰ ਖਾਰਜ ਹੋ ਜਾਂਦੀ ਹੈ ਕਿ ਪੰਜਾਬ ਦੀ ਖੇਤੀ ਨੂੰ, ਕਿਸਾਨੀ ਨੂੰ ਜੇਕਰ ਖੁਸ਼ਹਾਲ ਕਰਨਾ ਦੁਬਾਰਾ ਤੇ ਖੇਤੀ ਕਰੋ, ਜਿਹੜੇ ਦਲੀਲ ਦਿੰਦੇ ਆ ਫਿਰ ਰੱਦ ਕਰੀਏ।
ਹੁਣ ਬਿਲਕੁਲ ਰੱਦ। ਮੈਂ ਦੱਸਦਾ, ਮੰਦਸੌਰ ਦੇ ਵਿੱਚ ਤਕਰੀਬਨ ਡੇਢ ਲੱਖ ਕਿਸਾਨਾਂ ਨੇ ਲਾਇਸੈਂਸ ਲੈ ਲਏ ਚਾਅ ਚਾਅ ਚ ਪਹਿਲਾਂ, ਤੇ ਫਿਰ ਛੱਡੇ।
ਹੂੰ। ਜੀ।
ਹੁਣ ਸਾਰੇ ਸੱਤਰ ਕੁ ਹਜ਼ਾਰ ਹੀ ਰਹਿ ਗਏ, ਅੱਧੇ ਕੀ ਰਹਿ ਗਏ। ਤੇ ਟੋਟਲ ਮੁਲਕ ਦੇ ਵਿੱਚ ਹੁਣ ਇੱਕ ਲੱਖ ਬਾਰਾਂ ਹਜ਼ਾਰ ਲਾਇਸੈਂਸ ਹੈ।
ਉਸ ਦੀ ਵਜ੍ਹਾ ਕੀ?
ਉਹਦੀ ਵਜ੍ਹਾ ਖੇਤੀ ਤੰਗ ਕਰਦੀ ਹੈ, ਕਿਉਂਕਿ ਖੇਤੀ ਨਾਲ ਪਹਿਲਾਂ ਪਹਿਲਾਂ ਤਾਂ ਹੋਇਆ ਵੀ ਖੇਤੀ ਬੜੀ ਮਾਣ ਵਾਲੀ ਗੱਲ ਹੈ ਇਹ।
ਜੀ।
ਹੌਲੀ ਹੌਲੀ ਪਤਾ ਲੱਗਿਆ ਇਹ ਤਾਂ ਪੁਲਿਸ ਦੇ ਅਸੀਂ ਗੁਲਾਮ ਬਣ ਗਏ।
ਹੂੰ।
ਇੱਕ ਡਾਲ ਤੁਹਾਡਾ ਵੱਟ ਤੋਂ ਇੱਧਰ ਉੱਧਰ ਹੋ ਗਿਆ, ਏਰੀਆ ਥੋੜ੍ਹਾ ਇੱਕ ਇੰਚ ਵੱਧ ਗਿਆ ਤੇ ਤੁਹਾਨੂੰ ਅੰਦਰ ਕਰ ਦੇਣਾ ਉਹਨਾਂ ਨੇ ਫੜ ਕੇ।
ਪਰਚਾ ਪੈ ਜਾਂਦਾ।
ਛਪੰਜਾ ਕਿਲੋ ਪਚਵੰਜਾ ਕਿਲੋ ਸੀਗਾ, ਛਪੰਜਾ ਪਚਵੰਜਾ ਸਤਵੰਜਾ, ਇਹ ਦੋ ਤਿੰਨ ਚਾਰ ਰੇਂਜ ਨੇ।
ਜੀ।
ਇੰਨੀ ਫੀਮ ਉਹਦੇ ਚੋਂ ਨਿਕਲਣੀ ਚਾਹੀਦੀ ਹੈ।
ਹੂੰ।
ਜੇ ਉਨੀ ਫੀਮ ਨਹੀਂ ਨਿਕਲਦੀ, ਚਾਹੇ ਬਾਜ਼ਾਰ ਚੋਂ ਲੈ ਕੇ ਦਿਓ, ਲੋਕ ਨੰਗ ਹੋ ਗਏ ਇਸ ਗੱਲ 'ਚ ਵੀ ਤੁਸੀਂ ਤਾਂ ਜੀ ਚੋਰੀ ਕਰ ਲਈ ਹੋਣੀ ਹੈ ਫੀਮ।
ਅੱਛਾ। ਹੂੰ।
ਫਿਰ ਉਸ ਫੀਮ 'ਤੇ ਗਾਹਾਂ ਇਹ ਹੈ, ਮਾਰਫੀਨ ਉਹ 'ਚੋਂ ਕਿੰਨੀ ਨਿਕਲਣੀ ਹੈ।
ਹੂੰ।
ਮਾਰਫੀਨ ਸਾਢੇ ਚਾਰ ਕਿਲੋ ਨਿਕਲਣੀ ਚਾਹੀਦੀ ਹੈ ਏਕੜ 'ਚੋਂ।
ਹੂੰ।
ਜੇ ਉਹ ਮਾਰਫੀਨ ਓਨੀ ਨਿਕਲਦੀ, ਉਹ ਕਹਿੰਦੇ ਤੇਰੀ ਫੀਮ ਘਟੀ ਹੈ, ਤੂੰ ਜਾਣ ਕੇ ਕੁਝ ਹੋਰ ਰਲਾਤਾ ਹੋਣਾ।
ਮਤਲਬ ਕਿਸਾਨ ਜਿੱਥੋਂ ਮਰਜ਼ੀ ਪੂਰੀ ਕਰੇ ਕਰਕੇ ਦੇ।
ਕਰਨੀ ਪਊ। ਅੱਜ ਕੋਈ ਕਿਸਾਨ ਨੂੰ ਇਹ ਤਾਂ ਨਹੀਂ ਕਹਿੰਦਾ ਵੀ ਤੇਰਾ ਝੋਨਾ ਸੌ ਕੁਇੰਟਲ ਕਿਉਂ ਨਹੀਂ ਹੋਇਆ, ਨੱਬੇ ਕਿਉਂ ਹੈ, ਪੂਰੇ ਕਰ, ਇਹ ਤਾਂ ਨਹੀਂ ਕਹਿੰਦਾ।
ਹੂੰ। ਜੀ। ਹੂੰ।
ਝੋਨਾ ਉਹਨੇ ਬੀਜ ਲਿਆ, ਉਹਦੇ ਡਾਲ ਪਹੀ ਦੇ ਉੱਤੇ ਗਿਰ ਗਏ, ਉਹਨੂੰ ਇਹ ਤਾਂ ਨਹੀਂ ਕਹਿੰਦਾ ਕੋਈ ਵੀ ਇੱਥੇ ਪਹੀ ਤੇ ਕਿਉਂ ਗਿਰੇ ਨੇ।
ਹੂੰ। ਹੂੰ।
ਆਉਂਦੀ ਹੈ ਪੁਲਿਸ?
ਨਹੀਂ।
ਇੱਕੋ ਕੰਮ 'ਚ ਪੁਲਿਸ ਕਿਸਾਨ ਨੂੰ ਤੰਗ ਕਰਦੀ, ਉਹ ਹੈਗਾ ਪਰਾਲੀ ਸਾੜਨ 'ਚ।
ਜੀ।
ਉਹ ਆਪਾਂ ਨੂੰ ਪਤਾ ਕਿੰਨੇ ਕੇਸ, ਉਹ ਵੀ ਉਹਨਾਂ ਦੀ ਯੂਨੀਅਨ ਆ, ਤਾਂ ਕਰਕੇ ਬੱਚੇ ਉਹਨਾਂ ਨੇ ਅੰਦਰ ਕਰਨਾ ਸ਼ੁਰੂ ਕਰ ਦੇਣਾ।
ਜੀ।
ਪਰ ਇਹ ਪੋਸਤ ਦੇ ਵਿੱਚ ਤਾਂ ਯੂਨੀਅਨ ਵੀ ਨਹੀਂ ਬਣ ਸਕਦੀ, ਕਿਉਂਕਿ ਪੋਸਤ ਤਾਂ ਕਾਨੂੰਨੀ ਤੁਸੀਂ ਪਹਿਲਾਂ ਹੀ ਉਹਨਾਂ ਨਾਲ ਵਾਅਦਾ ਕਰਿਆ ਵੀ ਹਾਂ ਅਸੀਂ ਇਹੀ ਕਰਾਂਗੇ।
ਹੂੰ।
ਸੋ ਇਸ ਕਰਕੇ ਪੋਸਤ ਦੀ ਖੇਤੀ ਦੇ ਨਾਲ ਮੰਦਸੌਰ 'ਚ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਹੋਈਆਂ ਨੇ, ਲੋਕਾਂ ਦੀਆਂ ਜ਼ਮੀਨਾਂ ਵਿਕ ਗਈਆਂ, ਲੋਕਾਂ ਦਾ ਪਾਗਲ ਹੋ ਗਏ ਲੋਕ।
ਹੂੰ। ਹੂੰ।
ਤੇ ਭੁੱਕੀ ਦੇ ਠੇਕੇ ਬੰਦ ਕਰਤੇ ਸਰਕਾਰ ਨੇ।
ਜੀ।
ਭੁੱਕੀ ਪਹਿਲਾਂ ਖੁੱਲ੍ਹੇ ਸੀਗੇ।
ਹਾਂਜੀ।
ਰਾਜਸਥਾਨ ਦੇ ਵਿੱਚ ਜਿੰਨਾ ਘਰਾਂ 'ਚ ਭੁੱਕੀ ਪਈ ਹੈ, ਜਿਨ੍ਹਾਂ ਨੇ ਪੋਸਤ ਦੀ ਖੇਤੀ ਕਰਦੇ ਸੀ, ਉਹ ਭੁੱਕੀ ਹੁਣ ਨਾ ਤਾਂ ਉਹ ਵੇਚ ਸਕਦੇ ਨੇ, ਨਾ ਉਹਨੂੰ ਸਾੜ ਸਕਦੇ ਨੇ, ਕਿਉਂਕਿ ਸਰਕਾਰ ਦੇ ਕੰਟਰੋਲ 'ਚ ਹੈ।
ਹੂੰ ਹੂੰ
ਤੇ ਸਰਕਾਰ ਉਹਦੀ ਕੋਈ ਆਪਾਂ ਨੂੰ ਪਤਾ ਉੱਤਾ ਨਹੀਂ ਬਚਦੀ। ਤੁਹਾਡੇ ਘਰੇ ਵੀਹ ਬੋਰੀਆਂ ਕਿਸੇ ਰੇਹ ਦੀਆਂ ਰੱਖਤੀਆਂ, ਨਾ ਸਰਕਾਰ ਨੇ ਉਹ ਚੱਕਣੀਆਂ ਨੇ, ਨਾ ਤੁਹਾਨੂੰ ਉਹਨਾਂ ਨੂੰ ਖਤਮ ਕਰਨ ਦੇਣਾ।
ਹੂੰ ਜੀ।
ਤੁਸੀਂ ਬੋ ਮਾਰੀ ਜਾਵੇ ਤੁਹਾਡੇ ਘਰ 'ਚ ਪਈ, ਤੁਹਾਡਾ ਕਮਰਾ ਮੰਦਿਆ ਰਹੇ।
ਹੂੰ ਹੂੰ
ਇਹ ਹਾਲ ਹੈ ਉੱਥੇ ਕਿਸਾਨਾਂ ਦਾ। ਜਾ ਕੇ ਦੇਖੇ, ਬਿੱਟੂ ਦੇਖ ਲੈ ਜਾ ਕੇ।
ਹੂੰ
ਇਹਨੂੰ ਤਾਂ ਸੌਖਾ, ਇਹਨੂੰ ਤਾਂ ਮੁਫਤ ਟਰੈਵਲ ਹੈ ਸਾਰਾ, ਜਿੱਥੇ ਮਰਜ਼ੀ ਜਾਵੇ।
ਜੀ। ਹੂੰ
ਔਰ ਹੁਣ ਤਾਂ ਰਾਜਸਥਾਨ 'ਚ ਸਰਕਾਰ ਵੀ ਇਹਨਾਂ ਦੀ ਹੈ, ਮੱਧ ਪ੍ਰਦੇਸ਼ 'ਚ ਵੀ ਇਹਨਾਂ ਦੀ ਹੈ, ਯੂਪੀ 'ਚ ਵੀ ਇਹਨਾਂ ਦੀ ਹੈ, ਐਮਪੀ ਵੀ ਉੱਥੋਂ ਦੇ ਨੇ।
ਐਮ ਪੀ ਵੀ ਉੱਥੋਂ ਦੇ। ਹੂੰ
ਜਾ ਕੇ ਦੇਖੇ ਨਾ ਉੱਥੇ।
ਹੂੰ ਜੀ
ਆਹ ਜ਼ਿਲ੍ਹਿਆਂ ਦੀ ਲਿਸਟ ਮੈਂ ਬਣਾਈ ਹੈ, ਇਹ ਲਿਸਟ ਦੇਖ ਲਓ, ਜਿਨ੍ਹਾਂ ਜਿਹਨੇ ਪਿਥੌਰਾਗੜ੍ਹ ਦੇ ਵਿੱਚ, ਨੀਮਚ ਦੇ ਵਿੱਚ ਤੇ ਮੰਦਸੌਰ ਦੇ ਵਿੱਚ, ਰਤਲਾਮ ਦੇ ਵਿੱਚ ਤੇ ਆਪਣਾ ਬਾਰਾਬੰਕੀ 'ਚ, ਬਰੇਲੀ 'ਚ, ਲਖਨਊ 'ਚ, ਫੈਜ਼ਾਬਾਦ 'ਚ, ਤੇ ਇਹ ਜਿਹੜੇ ਹੈਗੇ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੋ ਰਹੀ ਹੈ।
ਜੀ ਜੀ।
ਤੇਈ ਜ਼ਿਲ੍ਹੇ ਨੇ ਭਾਰਤ ਦੇ ਜਿਨ੍ਹਾਂ 'ਚ ਪੋਸਤ ਦੀ ਖੇਤੀ ਹੋ ਰਹੀ ਹੈ। ਔਰ ਇਹਨਾਂ 'ਚੋਂ ਚਾਰ ਜ਼ਿਲ੍ਹੇ ਨੇ ਜਿਨ੍ਹਾਂ 'ਚ ਅੱਸੀ ਪਰਸੈਂਟ ਟੋਟਲ ਫੀਮ ਜਿੰਨੀ ਨਿਕਲਦੀ ਹੈ, ਉਹਦਾ ਅੱਸੀ ਪਰਸੈਂਟ ਸਿਰਫ ਚਾਰ ਜ਼ਿਲ੍ਹਿਆਂ 'ਚ ਨਿਕਲਦਾ।
ਹੂੰ ਹੂੰ
ਹੁਣ ਜੇ ਚਾਰ ਜ਼ਿਲ੍ਹਿਆਂ 'ਚੋਂ ਅੱਸੀ ਪਰਸੈਂਟ ਨਿਕਲ ਰਿਹਾ, ਉਹਦੇ 'ਚ ਮੰਦਸੌਰ ਵੀ ਸ਼ਾਮਲ ਹੈ, ਮੰਦਸੌਰ 'ਚ ਸਭ ਤੋਂ ਜ਼ਿਆਦਾ ਨਿਕਲ ਰਿਹਾ, ਅਤੇ ਫਿਰ ਵੀ ਕਿਸਾਨ ਉੱਥੋਂ ਛੱਡ ਰਿਹਾ ਅਤੇ ਕੋਈ ਵੱਡਾ ਕਾਰਨ ਹੋਣਾ ਨਾ, ਕਿਉਂਕਿ ਅੱਸੀ ਪਰਸੈਂਟ ਚਾਰ ਜ਼ਿਲ੍ਹੇ ਲੈ ਗਏ, ਹੁਣ ਬਾਕੀ ਉੱਨੀ ਜ਼ਿਲ੍ਹਿਆਂ ਦੇ ਤਾਂ ਐਵੇਂ ਹੀ ਡਾਲ ਡਾਲ ਹੀ ਆ ਨਾ ਫਿਰ ਤਾਂ।
ਜੀ। ਹੂੰ ਹੂੰ ਜੀ ਜੀ।
ਅਤੇ ਉਹ ਕਿਸਾਨ ਇਸ ਕਰਕੇ ਸਾਰੀ ਸਟੱਡੀ ਤੋਂ ਬਗੈਰ, ਅਧਿਐਨ ਤੋਂ ਬਗੈਰ ਤੁਸੀਂ ਇਹੋ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰੋਗੇ ਤਾਂ ਇਹ ਕਿਉਂ ਕਰਿਆ ਹੁਣ ਇਹਨੇ?
ਜੀ। ਜੀ।
ਇਹਨੇ ਕਰਿਆ ਇਸ ਕਰਕੇ ਹੈ ਵੀ ਜਿਹੜੇ ਬੰਦੇ ਫੀਮ ਖਾਂਦੇ ਨੇ, ਇੱਕ ਤਾਂ ਕੋਈ ਉਹਨਾਂ ਨਾਲ ਨਜਾਇਜ਼ ਹੋ ਜੇ, ਲੁੱਟ ਹੋ ਜੇ, ਉਹਨਾਂ ਨੇ ਬੋਲਣਾ ਹੀ ਨਹੀਂ, ਨੌਕਰੀ ਦਾ ਸਵਾਲ ਹੀ ਨਹੀਂ ਵੀ ਉਹ ਮੰਗ ਲੈਣ ਵੀ ਸਾਨੂੰ ਰੁਜ਼ਗਾਰ ਕਿਉਂ ਨਹੀਂ, ਇਹ ਸਵਾਲ ਹੀ ਨਹੀਂ ਉਹ ਮੰਗ ਲੈਣ ਵੀ ਸਾਨੂੰ ਦਫ਼ਤਰ 'ਚ ਗੇੜਾ ਕਿਉਂ ਲਵਾਤਾ, ਉਹ ਤਾਂ ਪੀਣ ਕਲਾ ਕੇ ਉੱਥੇ ਬਹਿ ਜਾਂਦੇ ਨੇ, ਉਹਨਾਂ ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ
ਉਹਨਾਂ ਦੇ ਸਾਹਮਣੇ ਕੋਈ ਧੀ ਭੈਣ ਦੀ ਬੇਇੱਜ਼ਤੀ ਹੋਈ ਜਾਵੇ, ਉਹਨਾਂ ਨੂੰ ਕੋਈ ਚਿੰਤਾ ਨਹੀਂ ਲੱਗਦੀ।
ਕਈ ਤਾਂ ਸਿਆਸਤਦਾਨਾਂ ਬਾਰੇ ਮਸ਼ਹੂਰ ਹੈ ਕਿ ਭਾਸ਼ਣ ਹੀ ਇਹ ਤੋਂ ਬਿਨਾਂ ਕਰਦੇ ਨਹੀਂ।
ਹਾਂ, ਸੋ ਇਹੋ ਜਿਹੇ ਬੰਦੇ ਜਿਹੜੇ ਨੇ, ਫੀਮ ਦੀ ਜਿਹੜੀ ਫੀਮ ਹੈ ਉਹ ਬੰਦੇ ਨੂੰ ਪ੍ਰਤੀਕਿਰਿਆ ਉਹਦੀ ਨੂੰ ਰੋਕਦੀ ਹੈ, ਸ਼ਰਾਬ ਨਹੀਂ ਰੋਕਦੀ।
ਹੂੰ
ਤੁਸੀਂ ਸ਼ਰਾਬ ਪੀ ਕੇ ਆਪਰੇਸ਼ਨ ਨਹੀਂ ਬਹੁਤੇ ਕਰਾ ਸਕਦੇ, ਸ਼ਰਾਬ ਫੜਾ ਕੇ ਵਧੀਆ ਫੜਾ ਦਿੰਦੇ ਤਾਂ ਮਸਾਂ ਬਾਂਹ ਜੁੜਦੀ ਸੀ, ਅਤੇ ਫੀਮ ਦਾ ਤਾਂ ਇੰਨੇ ਕੁ ਟੀਕੇ ਨਾਲ ਐਂ ਲਮਲੇਟ ਕਰ ਦਈਦਾ।
ਹੂੰ
ਸੋ ਇਸ ਕਰਕੇ ਇਹ ਜ਼ਿਆਦਾ ਵੱਡਾ ਨਸ਼ਾ ਹੈ ਜਿਹੜਾ ਬੰਦੇ ਨੂੰ ਲਮਲੇਟ ਕਰਦਾ ਵੀ ਉਹਨੂੰ ਕੁਛ ਕਰ ਹਿੱਲਣ ਹੀ ਨਹੀਂ ਦਿੰਦਾ, ਅਤੇ ਉਹ ਸਮਾਜ 'ਚ ਕੀ ਹਿੱਲਣਾ, ਉਹਦਾ ਸਰੀਰ ਹੀ ਹਿੱਲਣੋਂ ਹਟ ਜਾਂਦਾ।
ਹੂੰ ਹੂੰ
ਸੋ ਜਿਹੜੇ ਬੰਦੇ ਡਾਕਟਰ ਹੋ ਕੇ ਇਹਨਾਂ ਗੱਲਾਂ ਦੀ ਗੱਲ ਕਰ, ਤੁਸੀਂ ਦੇਖ ਤਾਂ ਲਓ ਨਾ, ਕਿਤਾਬਾਂ ਪੜ੍ਹ ਲਓ, ਦੁਨੀਆ ਦਾ ਲਿਟਰੇਚਰ ਦੇਖ ਲਓ, ਖੋਜ ਪੱਤਰ ਦੇਖ ਲਓ। ਆਹ ਤਾਜ਼ਾ ਖੋਜ ਪੱਤਰ ਹੈ, ਆਹ ਦੇਖੋ, ਆਹ ਜਿਹੜਾ ਮੈਂ ਦਿਖਾ ਰਿਹਾ ਤੁਹਾਨੂੰ, ਆਹ ਡੇਟ ਪੜ੍ਹੋ,
ਜੀ। ਹੂੰ ਹੂੰ ਅਕਤੂਬਰ ਪੰਜ ਵੀਹ ਸੌ ਚੌਵੀ।
ਠੀਕ ਹੈ, ਇਹ ਲੇਟੈਸਟ ਹੈ, ਨਵੰਬਰ ਹੀ ਆਇਆ ਨਾ, ਮਹੀਨਾ ਹੀ ਹੋਇਆ, ਇੱਕ ਮਹੀਨਾ ਪਹਿਲਾਂ ਦਾ ਛਪਿਆ ਹੋਇਆ ਇਹ।
ਜੀ। ਜੀ। ਬਿਲਕੁਲ।
ਇਹੀ ਮਾਰਜੁਆਨਾ ਜਿਹੜਾ ਸੁ ਸੁਰਫੇ ਦੇ ਉੱਤੇ, ਸੁਰਫੇ ਨਾਲ ਕੀ ਹੋ ਰਿਹਾ।
ਜੀ। ਜੀ।
ਹੁਣ ਜੇ ਇਹਨਾਂ ਨੇ ਦੇਖਣਾ ਨਹੀਂ, ਹੁਣ ਕੋਈ ਮੈਨੂੰ ਐਂ ਤਾਂ ਹੈ ਨਹੀਂ ਸੀ ਵੀ ਮੈਂ, ਕਿਉਂਕਿ ਮੈਂ ਦੇਖਦਾ ਰਹਿਣਾ ਹਮੇਸ਼ਾ ਵੀ ਕਦ ਕੀ ਹੋ ਰਿਹਾ ਸੰਸਾਰ 'ਚ।
ਹੂੰ ਜੀ
ਸੋ ਇਹ ਨਸ਼ਿਆਂ ਦੇ ਨਾਲ ਇਹਨਾਂ ਦਾ ਰਵਨੀਤ ਬਿੱਟੂ ਦਾ ਏਮ ਕੀ ਹੈ? ਇਹ ਬੀਜੇਪੀ ਦੀ ਬੋਲੀ ਬੋਲ ਰਿਹਾ, ਬੋਲੀ ਹੋਈ ਆ।
ਹੂੰ
ਇਹ ਕਹਿੰਦਾ ਵੀ ਪੰਜਾਬ ਦੀ ਜ਼ਮੀਨ ਤੇ ਕਬਜ਼ਾ ਕਿਵੇਂ ਕਰਿਆ ਜਾਵੇ ਅੰਬਾਨੀਆਂ ਅਡਾਨੀਆਂ ਦਾ।
ਹੂੰ।
ਉਹ ਕਬਜ਼ੇ ਕਰਾਉਣ ਦੇ ਕਈ ਤਰੀਕੇ ਨੇ। ਉਹ ਚੋਂ ਪਹਿਲਾ ਕੰਮ ਹੈ ਕਿਸਾਨ ਨੂੰ ਖਦੇੜਨਾ। ਖਦੇੜਨ ਵਾਸਤੇ ਉਹਨੇ ਕਿਸਾਨਾਂ ਤੇ ਰੋਹ ਪਾਤਾ ਵੀ ਅਸੀਂ ਤਾਂ ਤੁਹਾਡੀ ਜਾਂਚ ਕਰਾਵਾਂਗੇ ਤੁਹਾਡੇ ਕੋਲ। ਉਹਨੂੰ ਪੁੱਛੇ ਵੀ ਜਾਂਚ ਕਾਹਦੀ ਕਰਾਏਂਗਾ ਤੂੰ?
ਹਾਂ ਜੀ।
ਜ਼ਮੀਨ ਤਾਂ ਇਹਨਾਂ ਦੀ ਕਾਗਜ਼ਾਂ ਚੜ੍ਹੀ ਹੋਈ ਹੈ, ਵੈਬਸਾਈਟ ਤੇ ਪਈ ਹੋਈ ਹੈ, ਇਹਨਾਂ ਨੇ ਕਿਹੜਾ ਕੋਈ ਐ ਦੋ ਨੰਬਰ 'ਚ ਕੰਮ ਕਰਿਆ, ਬਲੈਕ 'ਚ ਕਰੀ ਹੈ।
ਜੀ। ਕਹਿੰਦੇ ਕਈ ਵੱਡੇ ਆੜਤੀਏ ਤੇ ਸ਼ੈਲਰ ਮਾਲਕ ਵੀ ਬਣ ਗਏ ਕਿਸਾਨ।
ਦੇਖ ਲੈਣ, ਉਹਨਾਂ ਦੇ ਸੈਲਰ ਵੀ ਰਜਿਸਟਰਡ ਨੇ, ਆੜ੍ਹਤੀਏ ਵੀ ਰਜਿਸਟਰਡ ਨੇ, ਸਾਰਿਆਂ ਦਾ ਦੇਖ ਲੈਣ।
ਜੀ। ਜੀ।
ਫਿਰ ਬਿੱਟੂ ਦੀ ਜ਼ਿਆਦਾ ਦੇਖ ਲੈਣ, ਬਿੱਟੂ ਦੱਸੇ ਕਿੱਥੋਂ ਆਇਆ ਉਹਦੇ ਕੋਲ ਪੈਸਾ। ਬਿੱਟੂ ਲੋਕ ਸਭਾ ਦਾ ਦੇ ਦੇ ਹਿਸਾਬ, ਆਪਾਂ ਮੰਨ ਲਾਂਗੇ ਸਾਰਾ ਹੀ।
ਹੂੰ।
ਸੋ ਇਹ ਦੂਜਿਆਂ ਨੂੰ ਕਹਿਣਾ, ਆਪਦੀ ਪੀੜ੍ਹੀ ਥੱਲੇ ਨਹੀਂ ਸੋਟਾ ਫੇਰਦੇ।
ਹੂੰ।
ਇੱਕ ਤਾਂ ਇਹ ਹੈ। ਹੁਣ ਦੂਜਾ ਪਾਰਟ, ਦੂਜਾ ਪਾਰਟ ਉਹ ਕਿਸਾਨਾਂ ਨੂੰ ਤਾਂ ਐਂ ਬੱਦੂ ਕਰਦਾ, ਤਾਲਿਬਾਨੀ ਕਹਿੰਦਾ, ਉਹਨਾਂ ਦੇ ਆਪਦੇ ਹੱਕਾਂ ਦੀ ਲੜਾਈ ਨੂੰ ਨਜਾਇਜ਼ ਕਹਿੰਦਾ।
ਜੀ। ਜੀ। ਜੀ।
ਦੂਜਾ ਇਹ ਹੈ ਵੀ ਇਹ ਹੁਣ ਇਹ ਤਾਂ ਬੋਲਦੇ ਨੇ, ਇਹਨਾਂ ਨੂੰ ਬੋਲਣਾ ਤਾਲਿਬਾਨੀ ਕਹਿ ਕੇ ਤਾਂ ਹਟਾ ਨਹੀਂ ਸਕਦਾ।
ਜੀ।
ਉਹ ਕਹਿੰਦਾ ਜੇ ਫੀਮ 'ਚ ਬਣਾ ਦੋ ਫਿਰ ਹਟ ਜਾਣਗੇ, ਇਹਨਾਂ ਦੇ ਜਵਾਕਾਂ ਨੂੰ ਫੀਮ 'ਤੇ ਲਾ ਦਿਓ।
ਹੂੰ।
ਆਹ ਦੂਜਾ ਪਾਸਾ ਵੀ ਨਾਲੇ ਫੀਮ 'ਚ ਬਣ ਜਾਣਗੇ, ਨਾਲੇ ਆਪ ਹੀ ਵੇਚਣਗੇ। ਜਿਹੜੇ ਹੈਗੇ ਨੇ ਨਸ਼ਾ ਤਸਕਰ, ਉਹਨਾਂ ਨੂੰ ਕੁਛ ਨਹੀਂ ਕਹਿਣਾ।
ਜੀ।
ਜਿਵੇਂ ਬੇਰੁਜ਼ਗਾਰੀ ਦੂਰ ਨਹੀਂ ਕਰਨੀ, ਇਹ ਕਹੀ ਜਾਂਦਾ ਵੀ ਆਹ ਜਿਹੜੇ ਛੇ ਛੇ ਬੱਚੇ ਜੰਮ ਦਿੰਦੇ ਨੇ ਨਾ, ਇਹ ਤੁਹਾਡੇ ਬੇਰੁਜ਼ਗਾਰੀ ਦਾ ਕਾਰਨ ਨੇ।
ਜੀ। ਹੂੰ।
ਕਹਿੰਦੇ ਨੇ ਕਿ ਨਹੀਂ ਕਹਿੰਦੇ?
ਕਹਿੰਦੇ ਨੇ।
ਹੂੰ ਆ ਹੁਣ ਮੋਦੀ ਸਾਹਿਬ ਨੇ ਕਹਿਤਾ ਵੀ ਬੇਟੀ ਖੋਹ ਲੈਣਗੇ ਤੁਹਾਡੀ, ਤੁਹਾਡੀ ਮਿੱਟੀ ਖੋਹ ਲੈਣਗੇ, ਕਿਹਾ ਕਿ ਨਹੀਂ ਕਿਹਾ?
ਹੂੰ। ਹਾਂਜੀ। ਹੂੰ। ਜੀ।
ਉਹ ਭਾਈ ਬੇਟੀ ਕੌਣ ਖੋਹ ਰਿਹਾ?
ਹੂੰ।
ਤੁਹਾਡੇ ਤਾਂ ਰੋਜ਼ ਤੁਸੀਂ ਰੇਪ ਕਰ ਰਹੇ ਨੇ ਤੁਹਾਡੇ ਬੰਦੇ ਤਾਂ, ਤੁਸੀਂ ਤਾਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਤੁਸੀਂ ਤਾਂ ਬਲਕਿ ਹਾਰ ਪਾਉਂਦੇ ਹੋ।
ਹੂੰ।
ਸੋ ਇਸ ਕਰਕੇ ਇਹ ਲੋਕਾਂ ਨੂੰ ਪੁੱਠੇ ਪਾਸੇ ਰਸਤਾ ਲਾਉਣਾ ਹੈ। ਨਸ਼ਾ ਤਸਕਰ, ਪੁਲਿਸ ਤੇ ਸਿਆਸਤਦਾਨ ਰਲੇ ਹੋਏ ਨੇ, ਥੋਕ ਰੇਟ ਤੇ ਪੈਸਾ ਕਮਾ ਰਹੇ ਨੇ ਇਸ ਚੋਂ, ਤੇ ਉਹ ਨਸ਼ਾ ਤਸਕਰਾਂ ਦੇ ਰਾਹੀਂ ਬੰਦਿਆਂ ਨੂੰ ਮਰਵਾ ਰਹੇ ਨੇ ਜਿਹੜਾ ਉਹਨਾਂ ਦੇ ਖਿਲਾਫ ਬੋਲਦਾ ਹੈ, ਉਹਨਾਂ ਨੂੰ ਰੋਹ ਪਵਾ ਰਹੇ ਨੇ, ਤੇ ਇਹ ਬਿੱਟੂ ਉਹਦਾ ਹਿੱਸਾ ਹੈ।
ਹੂੰ। ਹੂੰ। ਹੂੰ।